ਦੀ ਜੀ, ਮੈਂ ਤੁਹਾਡਾ ਆਪਣਾ ਦਾਸ ਬਾਬਾ ਮਲਿਕ ਖਾਨ ਤੇ ਇੱਕ
ਇਹਨਾਂ ਦੇ ਥਾਪੜੇ 10 ਲਾਵੇ, ਗਿਣੇ ਇੱਕ। ਜੈਨੇ ਵੀ ਵਿਹਲੜ ਲਾਣਾ, ਇਹ ਸਾਰੇ ਬਾਬੇ ਬਣੇ ਤੁਰਦੇ ਹੁੰਦੇ ਨੇ। 20-21 ਸਾਲ ਦੀ ਤੇਰੀ ਉਮਰ ਹੈ, ਤੂੰ ਬਾਬਾ ਕਿੱਥੋਂ ਹੋ ਗਿਆ ਚਵਲਾ?
ਜਿਨ੍ਹਾਂ ਦੇ ਘਰ ਦੇ ਵਿੱਚ ਔਲਾਦ ਨਹੀਂ ਹੋ ਰਹੀ, ਜਿਨ੍ਹਾਂ ਦੇ ਘਰ ਦੇ ਵਿੱਚ ਨਾ ਬੱਚਾ ਨਾ ਕੁੜੀ ਨਹੀਂ ਹੋ ਰਿਹਾ, ਉਹਨਾਂ ਦੇ ਮੈਨੂੰ ਕਾਫੀ ਫੋਨ ਆ ਰਹੇ ਹਨ। ਤੇ ਇੱਕ ਗੱਲ ਹੈ ਪੁੱਤ ਜੀ, ਜਿਨ੍ਹਾਂ ਜਿਨ੍ਹਾਂ ਨੇ ਬੱਚਿਆਂ ਖਾਤਰ ਆਉਣਾ ਹੈ, ਉਹ ਕੁੜੀ ਵੀ ਤੇ ਮੁੰਡਾ ਵੀ ਦੋਨੇ ਜਾਣੇ ਆਪਦੀਆਂ ਡਾਕਟਰੀ ਰਿਪੋਰਟਾਂ ਲੈ ਕੇ ਆਉਣੀਆਂ ਮੇਰੇ ਕੋਲੇ, ਠੀਕ ਹੈ? ਅੰਦਰੂਨੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਬੱਚੇ ਕੋਈ।
ਸਿਆਣੇ ਨੇ ਸੱਚ ਹੀ ਆਖਿਆ, ਕਹਿੰਦਾ ਜੱਬਲ ਪੁੱਤ ਨਾ ਜੰਮੀਏ, ਧੀ ਅੰਨ੍ਹੀ ਚੰਗੀ। ਆਹ ਸੁਣ ਲਓ, ਕਹਿੰਦਾ ਜਿਨ੍ਹਾਂ ਕੋਲੇ ਬੱਚੇ ਨਹੀਂ ਹੈਗੇ ਉਹ ਮੇਰੇ ਕੋਲੇ ਆਉਣ, ਡਾਕਟਰੀ ਰਿਪੋਰਟਾਂ ਲਿਆਉਣ, ਤੇ ਜਿਨ੍ਹਾਂ ਦੀ ਅੰਦਰੂਨੀ ਪ੍ਰੋਬਲਮ ਹੈ ਉਹ ਨਾ ਆਉਣ। ਵੀ ਜੇ ਕੋਈ ਡਾਕਟਰੀ ਇਲਾਜ ਹੈ ਉਹ ਡਾਕਟਰ ਹੀ ਠੀਕ ਕਰੂਗਾ, ਤੇਰੇ ਕੋਲੇ ਚਵਲਾ ਕੀ ਹੈ? ਤੇਰੇ ਕੋਲੇ ਕੀ ਹੈ ਸਿਰ ਹਿਲਾਉਣ ਤੋਂ ਬਿਨਾਂ? ਜਿੰਨਾ ਵੀ ਵਿਹਲੜ ਲਾਣਾ ਇਹੀ ਕੰਮਾਂ ਤੇ ਹੋ ਤੁਰਿਆ, ਲੋਕਾਂ ਨੂੰ ਠੱਗਦੇ ਨੇ। ਲੋਕੋ, ਇਹਨਾਂ ਤੋਂ ਬਚ ਜੋ, ਬਚ ਜੋ, ਵਧੀਆ ਰਹੋਗੇ। ਅੱਗੇ ਚਵਲ ਸੁਣੋ ਇਹਦੀ ਹੋਰ।
ਦੇਖੋ, ਮੇਰੀ ਆਈਡੀ ਤੇ ਕੋਈ ਵੀ ਵੀਡੀਓ ਇਦਾਂ ਦੀ ਨਹੀਂ ਹਨਾ ਜਿਹੜੀ ਕਿਸੇ ਨੂੰ ਠੇਸ ਪਹੁੰਚਾਵੇ ਜਾਂ ਕਿਸੇ ਦੇ ਦਿਲ ਨਾਲ ਲੱਗੇ ਹਨਾ। ਮੈਨੂੰ ਪਾਉਣ ਦੀ ਵੀਡੀਓ ਬੰਦ ਕਰਨ ਨੂੰ ਕਿਹਾ, ਮੈਂ ਕਰਤੀ, ਠੀਕ ਹੈ। ਮੈਨੂੰ ਗਾਲਾਂ ਕੱਢਣ ਦੀ ਵੀਡੀਓ ਬੰਦ ਕਿਹਾ, ਉਹ ਵੀ ਚਲੋ ਮੂੰਹ ਚੋਂ ਨਿਕਲ ਗਈ ਸੀ, ਆਪਾਂ ਕਰਤੀ, ਆਪਾਂ ਸੌਰੀ ਮੰਗੀ ਬਕਾਇਦਾ, ਓਕੇ। 3-4 ਦਿਨ ਹੋ ਗਏ, ਹੁਣ ਕੋਈ ਹੋਰ ਬੰਦੇ ਤਿੰਨ ਚਾਰ ਜਾਣੇ ਆ, ਉਹ ਗਰੁੱਪ ਆ ਉਹਨਾਂ ਦਾ, ਮੈਨੂੰ ਬਦਲ ਬਦਲ ਕੇ ਫੋਨ ਲਾਉਂਦੇ ਆ, ਗਾਲਾਂ ਕੱਢਦੇ ਆ ਹਨਾ, ਗੱਦੀ ਬੰਦ ਕਰਾਵਾਂਗੇ ਤੇਰੀ। ਐ ਕਿਵੇਂ ਗੱਦੀ ਬੰਦ ਕਰਾ ਦੋਗੇ ਜੀ ਤੁਸੀਂ? ਗੱਦੀ ਅੱਜ ਦੀ ਹੈ? 1000 ਸਾਲ ਪਹਿਲਾਂ ਤੋਂ ਗੱਦੀਆਂ ਸ਼ੁਰੂ ਹੋਈਆਂ ਹੋਈਆਂ, ਕਿੱਦਾਂ?
ਇੰਸਟਾਗ੍ਰਾਮ ਤੇ ਜਿਹੜੀ ਵੀ ਰੀਲ ਪਾਉਂਦਾ, ਇਹ ਚਵਲ ਹੀ ਮਾਰਦਾ ਇਹ ਬੰਦਾ। ਤੇ ਤੁਸੀਂ ਸੁਣਿਆ, ਕਹਿੰਦਾ 1000 ਸਾਲ ਤੋਂ ਪਹਿਲਾਂ ਦੀਆਂ ਗੱਦੀਆਂ ਲੱਗਦੀਆਂ ਆ ਰਹੀਆਂ ਨੇ। ਤੈਨੂੰ ਪੁੱਛਣ ਵਾਲਾ ਹੋਵੇ, ਇਹ ਗੱਦੀਆਂ ਤਾਂ ਅੰਗਰੇਜ਼ਾਂ ਦੇ ਸਿਸਟਮ ਵੇਲੇ ਆਈਆਂ ਨੇ, ਜਦੋਂ ਅੰਗਰੇਜ਼ਾਂ ਦਾ ਰਾਜ ਆਇਆ, ਉਹ ਤੋਂ ਬਾਅਦ ਸਿਸਟਮ ਸ਼ੁਰੂ ਹੋਇਆ ਪਖੰਡਵਾਦ ਦਾ। ਠੀਕ ਹੈ, ਪਖੰਡਵਾਦ ਪਹਿਲਾਂ ਚੱਲਦਾ ਹੁੰਦਾ ਸੀ, ਪਰ ਇੰਨਾ ਨਹੀਂ ਸੀ ਜਿੰਨਾ ਤੁਸੀਂ ਹੁਣ ਕਰ ਰੱਖਿਆ। ਹਾਂਜੀ, ਤੇ ਗੱਦੀ ਤੇਰੀ ਹਜ਼ਾਰਾਂ ਸਾਲ ਪਹਿਲਾਂ ਤੋਂ ਸੀ, ਤਾਂ ਫਿਰ ਸਾਡੇ ਭਗਤ ਸਿੰਘ ਹੋਰ, ਸਰਾਭੇ ਹੋਰ, ਇਹ ਐਵੇਂ ਹੀ ਫਾਂਸੀਆਂ ਤੇ ਚੜ੍ਹ ਗਏ। ਫਿਰ ਤੁਸੀਂ ਕਿਉਂ ਨਹੀਂ ਉੱਥੇ ਜਵਾਈ ਜਾ ਕੇ? ਤੁਸੀਂ ਫਾਂਸੀਆਂ ਤੇ ਚੜ੍ਹ ਜਾਂਦੇ, ਤੁਸੀਂ ਅੰਗਰੇਜ਼ਾਂ ਨੂੰ ਰੋਕ ਲੈਂਦੇ। ਭੈਣ ਦੇ ਯਾਰ, ਜਿੰਨੇ ਇਹ ਵਿਹਲੜ ਨੇ ਨਾ, ਇਹ ਕੰਮਾਂ ਤੇ ਹੋ ਤੁਰੇ ਨੇ। ਚਾਚਾ ਗੇਲਾ ਪੇਜ ਸਿਰਫ ਇਹਨਾਂ ਲਈ ਹੀ ਬਣਾਇਆ, ਇਹਨਾਂ ਚਵਲਾਂ ਨੂੰ ਲੋਟ ਕਰਨ ਖਾਤਰ। ਆਪਾਂ ਨੂੰ ਹੋਰ ਕੋਈ ਸਵਾਰਥ ਨਹੀਂ ਹੈਗਾ ਇਸ ਪੇਜ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹਨਾਂ ਦੀ ਆਪਾਂ ਫੁੱਲ ਡਾਕ ਬਣਾਇਆ ਕਰਾਂਗੇ। ਨਵਾਂ ਨਵਾਂ ਕੰਮ ਹੈ ਹਜੇ, ਵੀਡੀਓ ਐਡੀਟਿੰਗ ਦਾ ਸਿਸਟਮ ਹਜੇ ਇੰਨਾ ਭੇਤ ਜਿਹਾ ਨਹੀਂ ਆ ਰਿਹਾ, ਤੇ ਜਦੋਂ ਵੀ ਕੰਮ ਲੋਟ ਆ ਗਿਆ, ਵਧੀਆ ਐਨ ਬਣਾ ਕੇ ਨਾ, ਐਨ ਟਿਕਾ ਕੇ ਮੰਜੀ ਠੋਕਿਆ ਕਰਾਂਗੇ ਇਹਨਾਂ ਦੀ। ਧੰਨਵਾਦ ਜੀ।